ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਬਠਿੰਡਾ ਸ਼ਹਿਰ ਦੇ ਵਿੱਚ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਦਾ ਏਰੀਆ, ਗਲੀ ਸੋ ਕਾਫੀ ਖੁੱਲੀ ਡੁੱਲੀ ਹੈਗੀ ਆ ਤੇ ਖੁੱਲਾ ਡੁੱਲਾ ਜਿਹੜਾ ਪੋਰਚ ਹੈਗਾ। ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿੰਨਾ ਵੀ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਤੁਹਾਨੂੰ ਘਰ ਲੈਣ ਵਿੱਚ ਆਸਾਨੀ ਹੋਵੇ। ਸੋ ਸਟਾਰਟਿੰਗ ਤੇ ਇਹ ਵਾਸ਼ਰੂਮ ਦਿੱਤਾ ਹੋਇਆ, ਬਹੁਤ ਹੀ ਵਧੀਆ ਟਾਇਲਸ ਦਾ ਕੰਮ ਜਿਹੜਾ ਵਾਸ਼ਰੂਮ ਦੇ ਵਿੱਚ ਵੀ ਹੋਇਆ ਵੀ ਆ ਤੇ ਕਾਫੀ ਖੁੱਲਾ ਡੁੱਲਾ ਜਿਹੜਾ ਪੋਰਚ ਹੈਗਾ। ਤੁਸੀਂ ਦੇਖ ਸਕਦੇ ਹੋ ਪੋਰਚ ਦੇ ਵਿੱਚ ਟਾਇਲਸ ਦਾ ਕੰਮ ਜਿਹੜਾ ਉਹ ਹੋਇਆ ਵੀ ਆ। ਸੋ ਥੋੜਾ ਬਹੁਤਾ ਰੰਗ ਰੋਗਨ ਤੁਹਾਨੂੰ ਉਤਰਿਆ ਦਿਖ ਰਿਹਾ, ਸੋ ਇਹ ਹਰ ਸਾਲ ਦੀ ਤਰ੍ਹਾਂ ਕਰਾਉਣਾ ਹੀ ਪੈਂਦਾ। ਬਾਕੀ ਕੋਠੀ ਦਾ ਕੰਮ ਬਹੁਤ ਹੀ ਵਧੀਆ ਹੋਇਆ ਵੀ ਹੈ। ਇੱਕ ਸੌ ਪੰਜਾਹ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਬਾਬਾ ਦੀਪ ਸਿੰਘ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਇਹ ਕੋਠੀ ਤੁਸੀਂ ਦੇਖ ਰਹੇ ਹੋ। ਕੋਠੀ ਦੇ ਵਿੱਚ ਪੱਥਰ ਦਾ ਕੰਮ, ਪੀਓਪੀ ਦਾ ਕੰਮ, ਡੋਰ ਵਿੰਡੋਜ਼ ਦਾ ਕੰਮ, ਰੰਗ ਰੋਗਨ ਦਾ ਕੰਮ ਬਹੁਤ ਹੀ ਵਧੀਆ ਜਿਹੜਾ ਹੋਇਆ ਵੀ ਆ, ਤੁਸੀਂ ਖੁਦ ਵੀ ਦੇਖ ਸਕਦੇ ਹੋ। ਸੋ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਹੁੰਦੀਆਂ ਹੀ ਆ ਤੇ ਉਹ ਆਪਾਂ ਪੂਰੀਆਂ ਕਰ ਸਕਦੇ ਹਾਂ। ਸੋ ਇੰਨੇ ਵਾਜਬ ਰੇਟ ਦੇ ਵਿੱਚ ਜਿਹੜੀ ਆ ਇਹ ਕੋਠੀ ਵਿਕਾਊ ਹੈਗੀ ਆ ਬਠਿੰਡਾ ਸ਼ਹਿਰ ਦੇ ਵਿੱਚ ਬਾਬਾ ਦੀਪ ਸਿੰਘ ਨਗਰ। ਸੋ ਦੋ ਬੈੱਡਰੂਮ ਬਣੇ ਹੋਏ ਆ, ਅਟੈਚ ਵਾਸ਼ਰੂਮ ਆ, ਜਾਲ ਪਿੱਛੇ ਜਿਹੜਾ ਉਹ ਛੱਡਿਆ ਹੋਇਆ ਔਰ ਹੋ ਆਪਣੇ ਰੋਸ਼ਨੀਦਾਰ ਤੇ ਹਵਾਦਾਰ ਜਿਹੜੀ ਆ ਇਹ ਕੋਠੀ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਕਾਫੀ ਖੁੱਲੀ ਡੁੱਲੀ ਜਿਹੜੀ ਆ ਲੋਬੀ ਆ। ਕੋਠੀ ਦੇ ਜੇਕਰ ਰੇਟ ਦੀ ਗੱਲ ਕਰੀਏ ਤਾਂ ਤੀਹ ਲੱਖ ਰੁਪਈਆ ਕੋਠੀ ਦੀ ਡਿਮਾਂਡ ਰੱਖੀ ਗਈ ਆ, ਬਾਕੀ ਮੌਕੇ ਤੇ ਹੋਰ ਵੀ ਜਾਇਜ਼ ਹੋ ਜਾਊਗਾ। ਜੇਕਰ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ। ਸੋ baba property ਚੈਨਲ ਤੇ ਤੁਹਾਨੂੰ ਅਕਸਰ ਹੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ ਜੀ। ਸੋ ਧੰਨਵਾਦੀ ਵੀ ਹਾਂ ਤੁਹਾਡੇ, ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਜੋ ਤੁਸੀਂ baba property ਚੈਨਲ ਨੂੰ ਮਾਣ ਸਤਿਕਾਰ ਪਿਆਰ ਦਿੱਤਾ। ਸੋ ਕੋਸ਼ਿਸ਼ ਕਰਾਂਗੇ ਤੁਹਾਡੀ ਕਸਵੱਟੀ ਤੇ ਖਰੇ ਉਤਰਨ ਦੀ। ਤੇ ਗੱਲ ਕਰਦੇ ਹਾਂ ਆਪਾਂ ਪੌੜੀਆਂ ਦੀ, ਤਾਂ ਪੌੜੀਆਂ ਦੇ ਵਿੱਚ ਵੀ ਜਿਹੜਾ ਪੱਥਰ ਦਾ ਕੰਮ ਬਹੁਤ ਵਧੀਆ ਹੋਇਆ ਵੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬਾਈ ਜੀ ਖਾਲੀ ਥਾਵਾਂ ਚਲਦੇ ਚਲਦੇ ਤੁਸੀਂ ਖੁਦ ਵੀ ਭਰੀ ਜਾਇਓ। ਸੋ ਆਪਣਾ ਸਾਰਾ ਕੁਝ ਹੀ ਡਿਸਪਲੇ ਤੇ ਮੈਂਸ਼ਨ ਕੀਤਾ ਹੋਇਆ ਹੁੰਦਾ, ਆਪਣਾ ਜੋ ਡਿਸਪਲੇ ਤੇ ਨੰਬਰ ਆ ਉਹੀ WhatsApp number ਹੈ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ sale ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਵੀਡੀਓ ਬਣਾ ਕੇ ਆਪਾਂ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਤੁਹਾਡੀ ਐਡ ਜਿਹੜੀ ਆ ਫ੍ਰੀ ਆਫ ਕੋਸਟ ਕਰਾਂਗੇ। ਸੋ ਜੇਕਰ ਹੋ ਸਕੇ ਤਾਂ ਤੁਸੀਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹ ਵੀ ਫ੍ਰੀ ਆਫ ਕੋਸਟ ਹੀ ਹੈ, ਕੋਈ ਪੈਸਾ ਨਹੀਂ ਲੱਗਦਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਸਾਰਾ ਕੁਝ ਫ੍ਰੀ ਆਫ ਕੋਸਟ ਹੀ ਹੈ ਬਾਈ ਜੀ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਜੇਕਰ ਤੁਹਾਨੂੰ ਸਾਡਾ ਵੀਡੀਓ ਬਣਾਉਣ ਦਾ ਕੰਮ ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ। ਧੰਨਵਾਦ, ਸ਼ੁਕਰੀਆ।